ਬਠਿੰਡਾ ਦੇ ਤਲਵੰਡੀ ਸਾਬੋ ਦੇ ਵਿੱਚ ਪਿਛਲੇ ਦਿਨੀ ਨਜਾਇਜ਼ ਸ਼ਰਾਬ ਅਤੇ ਭੁੱਕੀ ਦੇ ਮਾਮਲੇ 'ਚ ਇੱਕ ਆਦਮੀ ਉੱਪਰ ਪਰਚਾ ਦਰਜ ਕੀਤਾ ਗਿਆ ਸੀ, ਜਿਸ ਨੂੰ ਪੁਲਿਸ ਨੇ ਰਿਮਾਂਡ ਤੋਂ ਬਾਅਦ ਜੇਲ੍ਹ ਭੇਜ ਦਿੱਤਾ ਸੀ। ਪਤਾ ਲੱਗਿਆ ਹੈ ਕਿ ਉਸ ਨੂੰ ਫਾਇਦਾ ਦੇਣ ਦੇ ਲਈ ਪੰਤਾਲੀ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਗਈ ਸੀ। ਚਾਲੀ ਹਜ਼ਾਰ ਰੁਪਏ ਦੇ ਵਿੱਚ ਗੱਲ ਹੋਈ, ਜਦੋਂ ਕਿ ਬੀਤੇ ਕੱਲ ਵੀਹ ਹਜ਼ਾਰ ਰੁਪਏ ਰਿਸ਼ਵਤ ਦੇ ਵਿੱਚ ਦੋ ਹੌਲਦਾਰ ਕਾਬੂ ਕੀਤੇ ਗਏ। ਇਸੇ ਮਾਮਲੇ ਵਿੱਚ ਇੱਕ ASI ਜਸਕੌਰ ਸਿੰਘ ਦੇ ਕੁਆਟਰ ਦੇ ਵਿੱਚੋਂ ਪੰਜ ਲੀਟਰ ਨਜਾਇਜ਼ ਸ਼ਰਾਬ ਵੀ ਬਰਾਮਦ ਕੀਤੀ ਗਈ ਹੈ। ਵਿਜੀਲੈਂਸ ਬਿਊਰੋ ਨੇ ਦੋ ਹੌਲਦਾਰ ਅਤੇ ਇੱਕ ASI ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੀੜਤਾ ਨੇ ਕਿਹਾ ਹੈ ਕਿ ਵਿਜੀਲੈਂਸ ਦੇ ਵੱਲੋਂ ਬਣਦੀ ਕਾਰਵਾਈ ਕੀਤੀ ਗਈ ਹੈ।
ਇੱਥੇ ਇੱਕ ਸੌ ਤਿਹੱਤਰ ਨੰਬਰ ਮੁਕੱਦਮਾ ਦਰਜ ਹੋਇਆ ਸੀਗਾ। ਉਹਦੇ 'ਚ ਐਨਡੀਪੀਐਸ ਐਕਟ ਦਾ ਮਾ- ਮਾਮਲਾ ਸੀਗਾ ਤੇ ਨਾਲ ਇਹਦੇ 'ਚ ਡਰੱਗਜ਼ ਸੀਗਾ, ਆਪਣੇ ਐਕਸਾਈਜ਼ ਐਕਟ ਦਾ। ਇਹਨਾਂ ਦੇ ਫਾਦਰ ਤੇ ਪਰਚਾ ਦਰਜ ਹੋਇਆ ਕਰਨਵੀਰ ਦੇ। ਉਹਦੀ ਹੈਲਪ ਕਰਨ ਵਾਸਤੇ ਇਹਨਾਂ ਨੇ ਰਿਸ਼ਵਤ ਦੀ ਡਿਮਾਂਡ ਕੀਤੀ ਸੀ। ਪਹਿਲਾਂ ਪੰਤਾਲੀ ਹਜ਼ਾਰ ਦੇ ਕੀਤੀ ਸੀ, ਫਿਰ ਬਾਅਦ ਦੇ ਵਿੱਚ ਚਾਲੀ ਤੇ ਆ ਗਏ। ਬਾਅਦ ਦੇ ਵਿੱਚ ਉਹਨਾਂ ਨੇ ਕਹਿੰਦਾ ਵੀਹ ਹਜ਼ਾਰ ਰੁਪਇਆ ਦੇ ਦਿਆਂਗੇ। ਤਾਂ ਇਹ ਕੁਲਵੀਰ ਸਿੰਘ ਨੂੰ ਅਸੀਂ ਰੈੱਡ ਹੈਂਡਡ ਫੜਿਆ ਇੱਥੇ। ਹਾਂ, ਜਦੋਂ ਵੀਹ ਹਜ਼ਾਰ ਰੁਪਇਆ ਇਹਨੇ ਲਿਆ ਸੀ ਤੇ ਕੁਆਟਰ 'ਚ ਰੱਖਤਾ ਸੀ। ਉਸ ਤੋਂ ਬਾਅਦ ਉਹ ਕੁਆਟਰ 'ਤੇ ਬਰਾਮਦ ਹੋਇਆ। ਜਿਹੜਾ ਕੁਆਟਰ ਜਸਕੌਰ ਸਿੰਘ ASI ਦਾ, ਉਥੇ ਜਦੋਂ ਅਸੀਂ ਸਰਚ ਕੀਤੀ, ਉਹ ਤੋਂ ਸਾਢੇ ਸਵਾ ਪੰਜ ਲੀਟਰ ਜਿਹੜੀ ਸ਼ਰਾਬ ਵੀ ਮਿਲੀ ਹੈ ਨਜਾਇਜ਼, ਉਹ ਵੀ ਅਸੀਂ ਇੱਥੋਂ ਕਬਜ਼ੇ 'ਚ ਲਈ ਹੈਗੀ। ਇਹਨਾਂ ਦੀ ਆਪਸ ਦੇ ਵਿੱਚ ਤਿੰਨਾਂ ਦੀ ਕਾਲਿੰਗ ਹੁੰਦੀ ਰਹੀ ਹੈ ਉਹਦੇ ਨਾਲ, ਤੇ ਉਸ ਕਾਲਿੰਗ ਦੇ ਆਧਾਰ ਤੇ ਇਹਨਾਂ ਦੋਨਾਂ ਨੂੰ ਅਸੀਂ ਉਹ, ਇਹ- ਇਹ- ਇਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਰਜਿਸਟਰਡ ਕੀਤੀ ਹੈ ਤਿੰਨਾਂ ਦੀ। ਤੇ ਇਹਦੇ 'ਚ ਪਹਿਲਾਂ ਕੁਲਵੀਰ ਦੇ ਖਿਲਾਫ ਆ, ਬਾਕੀਆਂ ਨੂੰ ਅਸੀਂ ਨਾਮਜ਼ਦ ਕੀਤਾ ਇਹਦੇ 'ਚ ਦੋ ਜਣਿਆਂ ਨੂੰ।
ਹਾਂਜੀ, ਕੀ ਨਾਮ ਹੈ ਤੁਹਾਡਾ?
ਤੇ ਗੱਲ ਤਾਂ ਮੇਰਾ ਨਾਂ ਕਰਨਵੀਰ ਸਿੰਘ।
ਸਰ ਵੀ ਕੀ ਗੱਲ ਹੋਈ ਹੈ ਸਾਰੀ? ਕਿਵੇਂ ਰਿਸ਼ਵਤ ਮੰਗੀ, ਕਿੰਨੀ ਮੰਗੀ, ਕੀ ਗੱਲ ਹੋਈ?
ਇਹ ਤਾਂ ਜੀ ਦੇਖੋ ਜੀ, ਹਾਲੇ ਤੱਕ ਤਾਂ ਦੇਖੋ ਵੀ ਸੀਕਰੇਟ ਹੀ ਹੈ ਇਹ, ਹਾਲੇ ਤਾਂ ਅਸੀਂ ਦੱਸਦੇ ਨਹੀਂ ਕੋਈ ਇੰਨਾ। ਤੇ ਬਾਕੀ ਜਿੰਨੀ ਅਸੀਂ ਉਮੀਦ ਲਾਈ ਸੀ ਵਿਜੀਲੈਂਸ ਟੀਮ ਤੋਂ, ਜਿੰਨੀ ਲਾਈ ਸੀ ਬਠਿੰਡਾ ਵਿਜੀਲੈਂਸ ਟੀਮ ਤੋਂ, ਉਨੀ ਉਹ ਖਰੇ ਉਤਰੇ ਨੇ। ਕੋਈ ਉਹਨਾਂ ਨੇ ਕੋਈ ਭੇਦਭਾਵ ਨਹੀਂ ਉਹ ਕਰਿਆ, ਕੋਈ ਉਹ ਨਹੀਂ ਕਰਿਆ, ਸਹੀ ਕਰਿਆ ਉਹਨਾਂ ਨੇ,
ਨਹੀਂ, ਸਹੀ ਕਾਰਵਾਈ ਨਹੀਂ ਕੀਤੀ?
ਸਹੀ ਕਰੀ ਹੈ ਕਾਰਵਾਈ।
ਅੱਛਾ, ਸਹੀ ਕਾਰਵਾਈ ਕੀਤੀ। ਮੈਂ ਰਿਸ਼ਵਤ ਰਿਸ਼ਵਤ ਮੰਗੀ ਤੁਹਾਡੇ ਤੋਂ, ਕੀ ਗੱਲ ਸੀ ਮੁੰਡੇ ਦਾ?
ਰਿਸ਼ਵਤ ਰਿਸ਼ਵਤ ਦਾ ਕੇਸ ਹੀ ਸੀਗਾ ਜੀ, ਰਿਸ਼ਵਤ ਮੰਗੀ ਗਈ ਸੀ।
ਹਾਂ।
ਤੇ ਜਿਹੜੀ ਗਾਂਹ ਗੱਲ ਆ ਉਹ ਵੀ ਅਸੀਂ ਨਹੀਂ ਦੱਸਦੇ ਵੀ ਉਹ ਥੋੜ੍ਹੀ ਵੀ ਜਦੋਂ ਕੋਈ ਉਹ ਕੇਸ ਗਾਂਹ ਵਧਿਆ ਉਹ ਆਈ ਜਾਊਗੀ ਸਾਹਮਣੇ।
ਬਠਿੰਡਾ ਦੇ ਤਲਵੰਡੀ ਸਾਬੋ ਦੇ ਵਿੱਚ ਪਿਛਲੇ ਦਿਨੀ ਨਜਾਇਜ਼ ਸ਼ਰਾਬ ਅਤੇ ਭੁੱਕੀ ਦੇ ਮਾਮਲੇ 'ਚ ਇੱਕ ਆਦਮੀ ਉੱਪਰ ਪਰਚਾ ਦਰਜ ਕੀਤਾ ਗਿਆ ਸੀ, ਜਿਸ ਨੂੰ ਪੁਲਿਸ ਨੇ ਰਿਮਾਂਡ ਤੋਂ ਬਾਅਦ ਜੇਲ੍ਹ ਭੇਜ ਦਿੱਤਾ ਸੀ। ਪਤਾ ਲੱਗਿਆ ਹੈ ਕਿ ਉਸ ਨੂੰ ਫਾਇਦਾ ਦੇਣ ਦੇ ਲਈ ਪੰਤਾਲੀ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਗਈ ਸੀ। ਚਾਲੀ ਹਜ਼ਾਰ ਰੁਪਏ ਦੇ ਵਿੱਚ ਗੱਲ ਹੋਈ, ਜਦੋਂ ਕਿ ਬੀਤੇ ਕੱਲ ਵੀਹ ਹਜ਼ਾਰ ਰੁਪਏ ਰਿਸ਼ਵਤ ਦੇ ਵਿੱਚ ਦੋ ਹੌਲਦਾਰ ਕਾਬੂ ਕੀਤੇ ਗਏ। ਇਸੇ ਮਾਮਲੇ ਵਿੱਚ ਇੱਕ ASI ਜਸਕੌਰ ਸਿੰਘ ਦੇ ਕੁਆਟਰ ਦੇ ਵਿੱਚੋਂ ਪੰਜ ਲੀਟਰ ਨਜਾਇਜ਼ ਸ਼ਰਾਬ ਵੀ ਬਰਾਮਦ ਕੀਤੀ ਗਈ ਹੈ। ਵਿਜੀਲੈਂਸ ਬਿਊਰੋ ਨੇ ਦੋ ਹੌਲਦਾਰ ਅਤੇ ਇੱਕ ASI ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੀੜਤਾ ਨੇ ਕਿਹਾ ਹੈ ਕਿ ਵਿਜੀਲੈਂਸ ਦੇ ਵੱਲੋਂ ਬਣਦੀ ਕਾਰਵਾਈ ਕੀਤੀ ਗਈ ਹੈ।
ਇੱਥੇ ਇੱਕ ਸੌ ਤਿਹੱਤਰ ਨੰਬਰ ਮੁਕੱਦਮਾ ਦਰਜ ਹੋਇਆ ਸੀਗਾ।
ਉਹਦੇ ਚ ਐਨਡੀਪੀਐਸ ਐਕਟ ਦਾ ਮਾ- ਮਾਮਲਾ ਸੀਗਾ ਤੇ ਨਾਲ ਇਹਦੇ ਚ ਡਰੱਗਸ ਸੀਗਾ, ਆਪਣੇ ਐਕਸਾਈਜ਼ ਐਕਟ। ਇਹਨਾਂ ਦੇ ਫਾਦਰ ਤੇ ਪਰਚਾ ਦਰਜ ਹੋਇਆ ਕਰਨਵੀਰ ਦੇ। ਉਹਦੀ ਹੈਲਪ ਕਰਨ ਵਾਸਤੇ ਇਹਨਾਂ ਨੇ ਰਿਸ਼ਵਤ ਦੀ ਡਿਮਾਂਡ ਕੀਤੀ ਸੀ। ਪਹਿਲਾਂ ਪੰਤਾਲੀ ਹਜ਼ਾਰ ਦੀ ਕੀਤੀ ਸੀ, ਫਿਰ ਬਾਅਦ ਦੇ ਵਿੱਚ ਚਾਲੀ ਤੇ ਆ ਗਏ। ਬਾਅਦ ਦੇ ਵਿੱਚ ਉਹਨਾਂ ਨੇ ਕਹਿੰਦਾ ਵੀਹ ਹਜ਼ਾਰ ਰੁਪਇਆ ਦੇ ਦੇ। ਤਾਂ ਇਹ ਕੁਲਵੀਰ ਸਿੰਘ ਨੂੰ ਅਸੀਂ ਰੈੱਡ ਹੈਂਡਡ ਫੜਿਆ ਇੱਥੇ। ਹਾਂ, ਜਦੋਂ ਵੀਹ ਹਜ਼ਾਰ ਰੁਪਇਆ ਇਹਨੇ ਲਿਆ ਸੀ ਤੇ ਕੁਆਟਰ 'ਚ ਰੱਖਤਾ ਸੀ। ਉਸ ਤੋਂ ਬਾਅਦ ਉਹ ਕੁਆਟਰ 'ਚ ਬਰਾਮਦ ਹੋਇਆ। ਜਿਹੜਾ ਕੁਆਟਰ ਜਸਕੌਰ ਸਿੰਘ ASI ਦਾ, ਉਥੇ ਜਦੋਂ ਅਸੀਂ ਸਰਚ ਕੀਤੀ, ਉਥੋਂ ਸਾਢੇ ਸਵਾ ਪੰਜ ਲੀਟਰ ਜਿਹੜੀ ਸ਼ਰਾਬ ਵੀ ਮਿਲੀ ਹੈ ਨਜਾਇਜ਼, ਉਹ ਵੀ ਅਸੀਂ ਇੱਥੋਂ ਕਬਜ਼ੇ 'ਚ ਲਈ ਹੈਗੀ। ਇਹਨਾਂ ਦੀ ਆਪਸ ਦੇ ਵਿੱਚ ਤਿੰਨਾਂ ਦੀ ਕਾਲਿੰਗ ਹੁੰਦੀ ਰਹੀ ਹੈ ਉਹਦੇ ਨਾਲ, ਤੇ ਉਸ ਕਾਲਿੰਗ ਦੇ ਆਧਾਰ ਤੇ ਇਹਨਾਂ ਦੋਨਾਂ ਨੂੰ ਅਸੀਂ ਉਹ, ਇਹ- ਇਹ- ਇਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਰਜਿਸਟਰਡ ਕੀਤੀ ਹੈ ਤਿੰਨਾਂ ਦੀ। ਤੇ ਇਹਦੇ 'ਚ ਪਹਿਲਾਂ ਕੁਲਵੀਰ ਦੇ ਖਿਲਾਫ ਆ, ਬਾਕੀਆਂ ਨੂੰ ਅਸੀਂ ਨਾਮਜ਼ਦ ਕੀਤਾ ਇਹਦੇ 'ਚ ਦੋ ਜਣਿਆਂ ਨੂੰ।
ਹਾਂਜੀ, ਕੀ ਨਾਮ ਹੈ ਤੁਹਾਡਾ?
ਤੇ ਗੱਲ ਤਾਂ ਮੇਰਾ ਨਾਂ ਕਰਨਵੀਰ ਸਿੰਘ।
ਸਰ ਵੀ ਕੀ ਗੱਲ ਹੋਈ ਹੈ ਸਾਰੀ? ਕਿਵੇਂ ਰਿਸ਼ਵਤ ਮੰਗੀ, ਕਿੰਨੀ ਮੰਗੀ, ਕੀ ਗੱਲ ਹੋਈ?
ਇਹ ਤਾਂ ਜੀ ਦੇਖੋ ਜੀ, ਹਾਲੇ ਤੱਕ ਤਾਂ ਦੇਖੋ ਵੀ ਸੀਕਰੇਟ ਹੀ ਹੈ ਇਹ, ਹਾਲੇ ਤਾਂ ਅਸੀਂ ਦੱਸਦੇ ਨਹੀਂ ਕੋਈ ਇੰਨਾ। ਤੇ ਬਾਕੀ ਜਿੰਨੀ ਅਸੀਂ ਉਮੀਦ ਲਾਈ ਸੀ ਵਿਜੀਲੈਂਸ ਟੀਮ ਤੋਂ, ਜਿੰਨੀ ਲਾਈ ਸੀ ਬਠਿੰਡਾ ਵਿਜੀਲੈਂਸ ਟੀਮ ਤੋਂ, ਉਨੀ ਉਹ ਖਰੇ ਉਤਰੇ ਨਹੀਂ। ਕੋਈ ਉਹਨਾਂ ਨੇ ਕੋਈ ਭੇਦਭਾਵ ਨਹੀਂ ਉਹ ਕਰਿਆ, ਕੋਈ ਉਹ ਨਹੀਂ ਕਰਿਆ, ਸਹੀ ਕਰਿਆ ਉਹਨਾਂ ਨੇ।
ਨਹੀਂ, ਸਹੀ ਕਾਰਵਾਈ ਨਹੀਂ ਕੀਤੀ?
ਸਹੀ ਕਰੀ ਹੈ ਕਾਰਵਾਈ।
ਅੱਛਾ, ਸਹੀ ਕਾਰਵਾਈ ਕੀਤੀ। ਮੈਂ ਰਿਸ਼ਵਤ ਰਿਸ਼ਵਤ ਮੰਗੀ ਤੁਹਾਡੇ ਤੋਂ, ਕੀ ਗੱਲ ਸੀ ਮੁੰਡੇ ਦਾ?
ਰਿਸ਼ਵਤ ਰਿਸ਼ਵਤ ਦਾ ਕੇਸ ਹੀ ਸੀਗਾ ਜੀ।
ਹਾਂ।
ਰਿਸ਼ਵਤ ਮੰਗੀ ਗਈ ਸੀ ਤੇ ਜਿਹੜੀ ਗਾਂਹ ਗੱਲ ਆ, ਉਹ ਵੀ ਅਸੀਂ ਨਹੀਂ ਦੱਸਦੇ ਵੀ।
ਹਾਂ।
ਉਹ ਥੋੜੀ ਵੀ ਜਦੋਂ ਕੋਈ ਉਹ ਕੇਸ ਗਾਂਹ ਵਧਿਆ, ਉਹ ਆਈ ਜਾਊਗੀ ਸਾਹਮਣੇ।